ਬਾਬਾ ਦਿੱਤ ਮੱਲ ਸ਼ਹੀਦ ਦੀ ਯਾਦ ਵਿੱਚ ਪਿੰਡ ਖਿਆਲਾ ਵਿਖੇ ਕਰਵਾਏ ਗਏ ਕਬੱਡੀ ਮੈਚ ਦੇ ਸ਼ੋਅ ਮੈਚ ਵਿੱਚ ਖਿਡਾਰੀਆਂ ਨੂੰ ਸੋਨੇ ਦੀਆਂ ਮੁੰਦਰੀਆਂ ਨਾਲ ਸਨਮਾਨਿਤ ਕੀਤਾ ਗਿਆ। ਸਿੱਖ ਇਤਿਹਾਸ ਦੀ ਪਹਿਲੀ ਜੰਗ ਵਿੱਚ ਸ਼ਹੀਦ ਹੋਣ ਵਾਲੇ ਬਾਬਾ ਦਿੱਤ ਮੱਲ ਸ਼ਹੀਦ ਦੀ ਯਾਦ ਵਿੱਚ ਪਿੰਡ ਖਿਆਲਾ ਕਲਾ ਖੁਰਦ ਵਿਖੇ ਕਬੱਡੀ ਦੇ ਸ਼ੋਅ ਮੈਚ ਕਰਵਾਏ ਗਏ। ਪਹਿਲਾ ਮੁਕਾਬਲਾ ਬਾਬਾ ਦਿੱਤ ਮੱਲ ਸ਼ਹੀਦ ਕਬੱਡੀ ਕਲੱਬ ਖਿਆਲਾ ਕਲਾ ਅਤੇ ਬਾਬਾ ਸਾਧੂ ਸਿੰਘ ਕਬੱਡੀ ਕਲੱਬ ਚਵਿੰਡਾ ਦੇ ਦਰਮਿਆਨ ਕਰਵਾਇਆ ਗਿਆ, ਜਿਸ ਵਿੱਚ ਖਿਆਲਾ ਕਲਾ ਦੀ ਕਲੱਬ ਦੀ ਟੀਮ ਨੌਂ ਅੰਕਾਂ ਦੇ ਫਰਕ ਨਾਲ ਮੈਚ ਜਿੱਤ ਗਈ। ਦੂਸਰਾ ਸ਼ੋਅ ਮੈਚ ਖਿਆਲਾ ਕਲਾ ਕਲੱਬ ਅਤੇ ਚੱਬਾ ਦੀਆਂ ਟੀਮਾਂ ਦਰਮਿਆਨ ਹੋਇਆ, ਜਿਸ ਵਿੱਚ ਚੱਬਾ ਦੀ ਟੀਮ ਇਕੱਤੀ ਦੇ ਮੁਕਾਬਲੇ ਪੈਂਤੀ ਅੰਕ ਨਾਲ ਲੈ ਕੇ ਜੇਤੂ ਰਹੀ। ਅਖੀਰੀ ਮੈਚ ਸ਼ਹੀਦ ਲਖਵੀਰ ਸਿੰਘ ਕਬੱਡੀ ਕਲੱਬ ਘਰਿਆਰਾ ਅਤੇ ਬਾਬਾ ਬੁੱਢਾ ਸਾਹਿਬ ਕਬੱਡੀ ਕਲੱਬ ਰਮਦਾਸ ਵਿੱਚ ਹੋਇਆ, ਜੋ ਬਹੁਤ ਹੀ ਫਸਵੇਂ ਮੁਕਾਬਲੇ ਵਿੱਚ ਰਮਦਾਸ ਕਲੱਬ ਦੀ ਦੋ ਅੰਕਾਂ ਦੇ ਫਰਕ ਨਾਲ ਮੁਕਾਬਲਾ ਜਿੱਤ ਲਿਆ। ਇਹਨਾਂ ਮੁਕਾਬਲਿਆਂ ਦੌਰਾਨ ਸੇਵਕ ਚਵਿੰਡਾ, ਤੂਫਾਨ ਸੰਗਨੇਵਾਲਾ, ਜਗਮੋਹਨ ਸਿੰਘ ਮੱਖੀਵਾਲਾ ਵਧੀਆ ਰੇਡਰ ਤੇ ਜਾਫੀ ਚੁਣੇ ਗਏ। ਪ੍ਰਬੰਧਕ ਕਮੇਟੀ ਖਿਆਲਾ ਦੇ ਪ੍ਰਧਾਨ ਭਾਈ ਲਖ- ਲਖਵਿੰਦਰ ਸਿੰਘ ਖਿਆਲਾ ਦੀ ਅਗਵਾਈ ਹੇਠ ਹਰਿੰਦਰ ਸਿੰਘ ਸ਼ਾਹ, ਸ਼ਮਸ਼ੇਰ ਸਿੰਘ ਪੰਗੂ, ਡਾਕਟਰ ਭਗਵੰਤ ਸਿੰਘ ਖਿਆਲਾ, ਮਲਕੀਤ ਸਿੰਘ, ਯਾਦਵਿੰਦਰ ਸਿੰਘ ਹੇਰ, ਲਖਵਿੰਦਰ ਸਿੰਘ ਚੇਅਰਮੈਨ ਸਰਦੂਲ ਸਿੰਘ ਖਿਆਲਾ ਆਦਿ ਨੇ ਜੇਤੂ ਟੀਮਾਂ ਰਮਨ ਖਿਆਲਾ, ਦਿਲਾਵਰ ਖਿਆਲਾ, ਤਸਵੀਰ ਖਿਆਲਾ, ਭਿੰਦਾ ਖਿਆਲਾ ਆਦਿ ਖਿਡਾਰੀਆਂ ਨੂੰ ਨਗਦ ਰਾਸ਼ੀ ਤੋਂ ਇਲਾਵਾ ਐਲ ਈ ਡੀ ਸਨਮਾਨ ਚਿੰਨ੍ਹ ਅਤੇ ਘਿਓ ਦੇ ਪੀਪੇ ਦੇ ਕੇ ਸਨਮਾਨਿਤ ਕੀਤਾ ਗਿਆ। ਕਬੱਡੀ ਮੈਚ ਵਿੱਚ ਕਮੈਂਟਰੀ ਹਰਜੀਤ ਸਿੰਘ ਰਡਾਲਾ, ਸ਼ਮਸ਼ੇਰ ਸਿੰਘ ਠੱਟਾ, ਵਰਿੰਦਰ ਸਿੰਘ ਖੇਮਕਰਨ ਅਤੇ ਲੱਛੇਦਾਰ ਸ਼ਬਦਾਵਲੀ ਕੀਤੀ ਗਈ। ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਤਸਵੀਰਾਂ ਪਿੰਡ ਖਿਆਲਾ ਦੀਆਂ ਹਨ, ਜਿੱਥੇ ਬਾਬਾ ਦਿੱਤ ਮੱਲ ਸ਼ਹੀਦ ਦੀ ਯਾਦ ਵਿੱਚ ਪਿੰਡ ਖਿਆਲਾ ਵਿਖੇ ਕਬੱਡੀ ਦੇ ਮੈਚ ਕਰਵਾਏ ਗਏ ਅਤੇ ਜੇਤੂ ਟੀਮਾਂ ਵਿੱਚ ਇਨਾਮ ਵੰਡੇ ਗਏ।
ਇਹ ਸਾਲਾਨਾ ਸ਼ਹੀਦੀ ਜੋੜ ਮੇਲਾ ਖਿਆਲਾ ਕਲਾਂ ਤੇ ਖਿਆਲਾ ਖੁਰਦ ਦੀ ਸੰਗਤ ਹਰ ਸਾਲ ਬੜੇ ਉਤਸ਼ਾਹ ਨਾਲ ਮਨਾਉਂਦੀ ਆ, ਤੇ ਸੋ ਬਾਬਾ ਦਿੱਤਮਲ ਜੀ ਸ਼ਹੀਦ, ਉਹਨਾਂ ਦੀ ਯਾਦ ਵਿੱਚ ਅੱਜ ਵੀ ਜੋੜ ਮੇਲਾ ਮਨਾਇਆ ਗਿਆ ਤੇ ਦੋਵਾਂ ਸੰਗਤਾਂ ਦੀ ਸੰਗਤ ਨੇ ਬਹੁਤ ਸਹਿਯੋਗ ਦਿੱਤਾ। ਥੋੜਾ ਬਾਰਿਸ਼ ਦੇ ਕਾਰਨ ਇੱਕ ਵਾਰੀ ਜਿਹੜਾ ਇਹ ਕਬੱਡੀ ਦੀ ਖੇਡ ਹੋਈ ਆ, ਲੱਗਦਾ ਸੀ ਕਿ ਨਹੀਂ ਹੋ ਪਾਊਗੀ, ਕਿਉਂਕਿ ਜਿਹੜੀ ਸਾਡੇ ਪਿੰਡ 'ਚ ਗਰਾਊਂਡ ਸੀ ਉਹਦੇ ਵਿੱਚ ਪਾਣੀ ਭਰਿਆ ਸੀ, ਪਰ ਫਿਰ ਵੀ ਪਿੰਡ ਦੇ ਨੌਜਵਾਨਾਂ ਨੇ ਬੜਾ ਉੱਦਮ ਕਰਕੇ ਇੱਥੇ ਉੱਚੀ ਜਗ੍ਹਾ ਲੱਭ ਕੇ ਪੂਰੀ ਤਿਆਰੀ ਕਰਕੇ ਤੇ ਇਹ ਕਬੱਡੀ ਦਾ ਜੋ ਕੱਪ ਕਰਵਾਇਆ। ਤੇ ਮੈਂ ਸਾਰੇ ਪਲੇਅਰਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਉਚੇਚੇ ਤੌਰ ਤੇ ਸਾਡੇ ਇੱਕ ਛੋਟੇ ਜਿਹੇ ਸੱਦੇ ਤੇ, ਸਾਡੇ ਨਗਰਾਂ ਵੱਲੋਂ ਛੋਟੇ ਜਿਹੇ ਸੱਦੇ ਤੇ ਇੱਥੇ ਪਹੁੰਚੇ ਆ ਤੇ ਸਾਡੇ ਕੱਪ ਨੂੰ ਕਾਮਯਾਬ ਕੀਤਾ, ਸਾਡੇ ਮੇਲੇ ਨੂੰ ਕਾਮਯਾਬ ਕੀਤਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਖਿਆਲਾ ਕਲਾਂ, ਖਿਆਲਾ ਖੁਰਦ, ਦੋਵਾਂ ਪੰਚਾਇਤਾਂ ਵੱਲੋਂ ਕਮੇਟੀ ਵੱਲੋਂ, ਸਾਧ ਸੰਗਤ ਪਿੰਡ ਦੀ ਸਾਰੀ ਵੱਲੋਂ ਜੋੜ ਮੇਲਾ ਬਾਬਾ ਦਿੱਤ ਮੱਲ ਸ਼ਹੀਦ ਦਾ ਬਹੁਤ ਵਧੀਆ ਧੂਮਧਾਮ ਨਾਲ ਮਨਾਇਆ ਗਿਆ।
ਤੇ ਕਿੰਨਾ ਮੇਲਾ ਮਨਾਇਆ ਗਿਆ ਤੇ ਕੀ ਕੀ ਇਹਦੇ ਵਿੱਚ ਪ੍ਰੋਗਰਾਮ ਰਹੇ ਤੁਹਾਡੇ?
ਇਹਦੇ ਵਿੱਚ ਪ੍ਰੋਗਰਾਮ ਢਾਡੀ, ਰਾਗੀ, ਸਾਰੇ ਕਬੱਡੀ ਦੇ ਮੈਚ ਬਹੁਤ ਵਧੀਆ ਧੂਮਧਾਮ ਨਾਲ ਮਨਾਏ ਗਏ।
ਕਿੰਨਾ ਕੁ ਉਤਸ਼ਾਹ ਵੇਖਣ ਨੂੰ ਮਿਲਿਆ ਨੌਜਵਾਨਾਂ ਦੇ ਵਿੱਚ?
ਬਹੁਤ ਵਧੀਆ ਉਤਸ਼ਾਹ ਜੀ। ਬਹੁਤ
ਕਿਉਂਕਿ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਨੇ ਉਹ ਨਸ਼ੇ ਦੇ ਵਿੱਚ ਜ਼ਿਆਦਾ ਜਾ ਰਹੇ, ਕਬੱਡੀ ਵੀ ਕਰਾਉਣਾ, ਕੁਸ਼ਤੀਆਂ ਕਰਾਉਣੀਆਂ, ਸਭ ਤੋਂ ਵਧੀਆ ਉਪਰਾਲਾ ਤੁਹਾਡੇ।
ਬਹੁਤ ਵਧੀਆ ਕਬੱਡੀ ਦਾ ਰੁਝਾਨ, ਲੋਕਾਂ ਦਾ ਇੱਧਰ ਨੂੰ ਧਿਆਨ ਹੋਵੇ ਕਬੱਡੀ ਵੱਲ ਨੂੰ, ਨਸ਼ਿਆਂ ਦਾ ਘਟੇ।
ਤੇ ਕੀ ਕੀ ਇਨਾਮ ਦਿੱਤੇ ਗਏ ਦੋਨਾਂ ਟੀਮਾਂ ਦੇ ਵਿੱਚ? ਨਗਦ ਇਨਾਮ ਦਿੱਤੇ ਗਏ।
ਨਗਦ ਸੱਠ ਪੰਤਾਲੀ ਦਾ, ਸੱਠ ਪੰਜਾਹ ਦਾ ਹੋਇਆ ਮੈਚ ਜੀ। ਵ- ਟੀਮ ਨੂੰ ਸੱਠ ਜਿੱਤਣ ਵਾਲੀ ਨੂੰ, ਹਾਰਨ ਵਾਲੀ ਨੂੰ ਪੰਜਾਹ ਹਜ਼ਾਰ। ਤਿੰਨ ਮੈਚ ਹੋਏ।